ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Anu suit collection ਤੇ। ਹਾਂਜੀ, ਜੋ ਅਸੀਂ ਅੱਜ ਦੀ ਵੀਡੀਓ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਬਹੁਤ ਸੋਹਣੇ ਪੇਂਟ ਵਾਲੇ ਸੂਟ ਨੇ ਇਹ। ਜਿਵੇਂ ਕਿ ਵਰਕ ਵਾਲੇ ਚੱਲ ਰਹੇ ਸੀ, ਬਾਟਮ ਤੇ ਵਰਕ ਹੋਇਆ, ਹੁਣ ਪੇਂਟ ਵਾਲੇ ਵੀ ਚੱਲ ਰਹੇ ਨੇ। ਨਾਲ bottom plain, bottom print shirt ਦੇ ਨਾਲ ਪਲੇਨ ਬਾਟਮ ਦੇ ਉੱਤੇ ਪੇਂਟ ਹੋਇਆ, ਨਾਲ ਦੁਪੱਟਾ ਕੋਟਾ ਡੋਰੀਆ ਦਾ, ਬਹੁਤ ਸੋਹਣਾ ਪੇਂਟ ਹੋਇਆ ਦੁਪੱਟਾ ਵੀ। ਪਾਰਟੀ ਵੇਅਰ ਸੂਟ ਹੈ, ਤੁਸੀਂ ਬਹੁਤ ਸੋਹਣੇ ਪ੍ਰਿੰਟ ਲੈ ਸਕਦੇ ਹੋ ਇਹਨਾਂ ਦੇ ਵਿੱਚ। ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਨੇ। ਜੋ ਸੂਟ ਤੁਹਾਨੂੰ ਪਸੰਦ ਲੱਗਣ, ਸਾਨੂੰ WhatsApp number ਤੇ ਸਾਨੂੰ ਸੈਂਡ ਕਰ ਦਿਓ। ਇਹਨਾਂ ਦਾ ਪ੍ਰਾਈਸ ਸਾਢੇ ਨੌ ਸੌ ਹੈ ਵਿਦ ਸ਼ਿਪਿੰਗ, ਸ਼ਿਪਿੰਗ ਫ੍ਰੀ ਹੋਏਗੀ ਸਾਰੇ ਸੂਟਾਂ ਦੀ। ਬਹੁਤ ਸੋਹਣੇ ਕੁਆਲਿਟੀ ਦੇ ਸੂਟ ਨੇ, ਪ੍ਰਿੰਟ ਸ਼ਰਟ ਬਹੁਤ ਸੋਹਣੀ ਕਾਟਨ ਦੀ ਨਾਲ, ਬਹੁਤ ਸੋਹਣੇ ਸਾਰੇ ਸੂਟ ਨੇ। ਜੋ ਵੀ ਤੁਸੀਂ ਪਸੰਦ ਕਰਦੇ ਹੋ, ਜਲਦੀ ਤੋਂ ਜਲਦੀ ਸਾਨੂੰ ਸਕਰੀਨਸ਼ਾਟ ਲਵੋ ਤੇ ਸਾਨੂੰ ਸੈਂਡ ਕਰ ਦਿਓ ਸਾਡੇ WhatsApp number ਤੇ। ਬਹੁਤ ਹੀ ਪਿਆਰੇ ਕਲਰ ਨੇ। ਜੋ ਵੀ ਤੁਸੀਂ ਸੂਟ ਸਿਲੈਕਟ ਕਰੋ, ਜਲਦੀ ਜਲਦੀ ਸਾਨੂੰ ਪੁੱਛ ਸਕਦੇ ਹੋ ਸਾਨੂੰ ਸੂਟ ਸਾਡੇ ਕੋਲ ਅਵੇਲੇਬਲ ਨੇ ਜਾਂ ਨਹੀਂ। ਬਾਕੀ ਸੂਟ ਨੇ ਜੋ ਇਹ ਵਾਲੇ, ਬਹੁਤ ਸੋਹਣਾ ਵਰਕ ਵਾਲਾ, ਇਹ ਵੀ ਸਾਢੇ ਨੌ ਸੌ ਦਾ ਹੈ, ਵਿਦ ਦੁਪੱਟਾ ਵਰਕ ਵਾਲਾ, ਬਹੁਤ ਸੋਹਣਾ ਕੱਟ ਵਰਕ ਦਾ ਹੋਇਆ। Thank you ਜੀ, ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।